ਐਸਸੀ ਬੀਸੀ ਦਾ ਬੈਕਲਾਗ ਲਾਗੂ ਕਰੋ, ਪਚਾਸੀਵੀਂ ਸੋਧ ਲਾਗੂ ਕਰੋ, ਜਾਲੀ ਸਰਟੀਫਿਕੇਟ ਧਾਰਕਾਂ ਤੇ ਕਾਰਵਾਈ ਕਰੋ,
ਜੇਲ੍ਹਾਂ 'ਚ ਡੱਕੋ,
ਜਾਲੀ ਸਰਟੀਫਿਕੇਟ ਧਾਰਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕੋ।
ਜੇਲ੍ਹਾਂ 'ਚ ਡੱਕੋ।
ਨਰੇਗਾ ਵਰਕਰ ਫਰੰਟ।
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ
ਹਾਂਜੀ, ਬਲਾ ਬੋਲ ਲੈਣਾ ਦੇ ਦੋ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜ
ਮੈਂ ਜਸਵੀਰ ਸਿੰਘ ਪਾਲ ਹਾਂ ਜੀ।
ਤੇ ਕੀ ਹੈਗਾ ਤੁਸੀਂ?
Coordinator joint action committee of ਸਤਾਈ ਅਨੁਸੂਚਿਤ ਜਾਤੀਆਂ, ਪਛੜੀ ਸ਼੍ਰੇਣੀਆਂ, ਮੁਲਾਜ਼ਮ ਅਤੇ ਸੋਸ਼ਲ ਆਰਗੇਨਾਈਜੇਸ਼ਨ ਪੰਜਾਬ ਦਾ ਕੋਆਰਡੀਨੇਟਰ ਹੈ। ਆ ਮੇਰੇ ਨਾਲ ਸਾਰੇ ਸਾਥੀ ਨੇ, ਮੇਰੀ ਸਾਰੀ ਟੀਮ ਹੈ। ਅਸੀਂ ਅੱਜ ਬਹੁਤ ਬਹੁਤ ਸਮਾਂ ਇਸ ਸਰਕਾਰ ਦਾ ਸਿਆਪਾ ਕਰਦੇ ਰਹੇ ਇਹਨਾਂ ਦੇ ਘਰਾਂ ਦੇ ਮੂਹਰੇ ਜਾ ਕੇ ਕਿ ਸਾਨੂੰ ਟਾਈਮ ਦੇ ਦਿਓ। ਉਹ ਟਾਈਮ ਮੰਗਦੇ ਆ ਜਿਹੜੀ ਰਿਪੋਰਟ ਇਹਨਾਂ ਨੇ ਆਪ ਬਣਾਈ ਹੈ, ਬਾਈ ਦਸੰਬਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਆਪ ਬਣਾਈ ਹੈ। ਉਹ ਰਿਪੋਰਟ ਜਿਹੜੀ ਆ ਚੀਮੇ ਦੇ ਹੁਕਮਾਂ ਦੇ ਨਾਲ ਬਣਾਈ ਆ। ਆ ਚੀਮੇ ਦੇ ਦਸਤਖਤ ਆ ਸਾਡੇ ਕੋਲੇ, ਅਮਨ ਅਰੋੜੇ ਦੇ ਦਸਤਖਤ ਹੈ, ਕੁਲਦੀਪ ਦੇ ਧਾਲੀਵਾਲ ਦੇ ਦਸਤਖਤ ਹੈ। ਆਪਣੀ ਰਿਪੋਰਟ ਬਣਾ ਕੇ ਇਹਨਾਂ ਨੂੰ ਇਹ ਸੀ ਕਿ ਗਲੋਂ ਲੱਥ ਜਾਣਗੇ। ਅਸੀਂ ਆਪਣੀ ਰਿਪੋਰਟ ਜਿਹੜੀ ਆ ਉਹ ਬਣਾਈ ਇਹਨਾਂ ਨੇ, ਗੈਂਟਾ ਰਿਪੋਰਟ ਕਹਿੰਦੇ ਉਹਨੂੰ। ਸਾਡਾ ਇਕੱਤੀ ਸੂਤਰੀ ਮੰਗ ਪੱਤਰ ਪੱਤਰ ਸੀ ਜਿਹੜਾ ਦਲਿਤ ਤੇ ਪਛੜੇ ਸਮਾਜ ਤੇ ਹੋਰ ਆਮ ਲੋਕਾਂ ਦੇ ਮੁੱਦਿਆਂ ਦਾ ਸੀ। ਉਹਦੇ ਵਿੱਚ ਇਹਨਾਂ ਨੇ ਦੋ ਸੌ ਬਤਾਲੀ ਸਫੇ ਦੀ ਰਿਪੋਰਟ ਰਮੇਸ਼ ਕੁਮਾਰ ਗੈਂਟਾ ਜੀ ਵਧੀਕ ਮੁੱਖ ਸਕੱਤਰ ਨੇ ਇਹਨਾਂ ਨੂੰ ਬਣਾ ਕੇ ਦਿੱਤੀ, ਜਿਹੜੀ ਸੋਲਾਂ ਅੱਠ ਤੇਈ ਨੂੰ ਚੇਅਰਮੈਨ ਚੀਮੇ ਨੂੰ ਸੌਂਪੀ ਗਈ। ਦੁੱਖ ਦੀ ਗੱਲ ਹੈ ਕਿ ਹਰਪਾਲ ਸਿੰਘ ਚੀਮਾ ਜਿਹੜਾ ਇੱਕ ਦਲਿਤ ਹੈ, ਪਰ ਉਹ ਅੱਜ ਦਲਿਤ ਦੋਖੀ ਹੋ ਕੇ ਬਣਿਆ ਬੈਠਾ ਪੰਜਾਬ ਸਰਕਾਰ ਦੇ ਵਿੱਚ। ਔਰ ਜਿੰਨੇ ਦਲਿਤਾਂ ਦੇ ਘਾਣ ਹੈ, ਕੇਜਰੀਵਾਲ ਤੇ ਭਗਵੰਤ ਮਾਨ ਚੀਮੇ ਦੇ ਰਾਹੀਂ ਕਰਵਾ ਰਿਹਾ ਹੈ, ਤਾਂ ਕਿ ਅਸੀਂ ਕਹੀਏ ਵੀ ਇਹ ਤਾਂ ਤੁਹਾਡਾ ਹੀ ਬੰਦਾ ਆ। ਅਸੀਂ ਹੁਣ ਕਹਿੰਦੇ ਹਾਂ ਸਾਡਾ ਉਹ ਬੰਦਾ ਜਿਹੜਾ ਸਾਡੇ ਕੰਮ ਕਰੇ, ਜਿਹੜਾ ਸਾਡਾ ਬੰਦਾ ਸਾਡੇ ਕੰਮ ਨਹੀਂ ਕਰੇਗਾ ਅਸੀਂ ਉਹਨੂੰ ਢਾਵਾਂਗੇ। ਅੱਜ ਉਹ ਜਿਹੜੀ ਰਿਪੋਰਟ ਹੈ ਸੋਲਾਂ ਅਗਸਤ ਦੋ ਹਜ਼ਾਰ ਤੇਈ ਤੋਂ ਚੀਮਾ ਪੱਟ ਦੇ ਥੱਲੇ ਨੱਪੀ ਬੈਠਾ। ਅਮਨ ਅਰੋੜਾ ਜੀ ਨੂੰ ਮਿਲੇ ਆ ਪੰਦਰਾਂ ਵਾਰੀ ਇਹਦੇ ਘਰ ਆ ਕੇ, ਮੈਂ ਆਇਆ ਖੁਦ। ਮੈਂ ਕਿਹਾ ਜੀ ਉਹ ਰਿਪੋਰਟ ਲਾਈ ਮੁੜਿਆ ਫੋਨ ਉਹ ਚੀਮੇ ਸਾਹਿਬ ਨੂੰ, ਚੀਮਾ ਫੋਨ ਨਹੀਂ ਚੱਕਦਾ। ਮੈਂ ਕਿਹਾ ਜੀ ਇਹ ਤਾਂ ਗੱਲ ਗਲਤ ਹੈ, ਸਰਕਾਰਾਂ ਪਾਰਟੀ ਚਲਾਉਂਦੀਆਂ, ਤੁਸੀਂ ਪੰਜਾਬ ਦੇ ਪ੍ਰਧਾਨ ਹੈ, ਤੁਹਾਡਾ ਚੀਮਾ ਫੋਨ ਨਾ ਚੱਕੇ, ਗਲਤ ਗੱਲ ਹੈ, ਹੋ ਨਹੀਂ ਸਕਦਾ। ਮੁੜ ਕੇ ਕਹਿੰਦਾ ਜੀ ਉਹ ਤਾਂ ਨਹੀਂ ਚੱਕਦਾ ਵੀ ਉਹ ਚੇਅਰਮੈਨ ਹੈ। ਮੈਂ ਕਿਹਾ ਤੁਹਾਡਾ ਆਪਸ ਵਿੱਚ ਜਿਹੜਾ ਪੰਗਾ ਹੈ ਸਾਡੇ ਨਾਲ ਕਿਉਂ ਕੱਢਦੇ ਹੋ, ਤੁਸੀਂ ਸਾਨੂੰ ਮੀਟਿੰਗ ਦਿਓ। ਮੀਟਿੰਗ ਨਹੀਂ ਦਿੱਤੀ। ਚੀਮੇ ਦੇ ਘਰ ਵੀ ਪੰਦਰਾਂ ਵਾਰੀ ਗਏ ਆ।
ਈਮੇਲਾਂ ਭੇਜੀਆਂ, WhatsApp ਭੇਜੇ। ਅੱਜ ਅਸੀਂ ਫੈਸਲਾ ਕਰਕੇ ਆਏ ਹਾਂ ਕਿ ਕਰਾਂਗੇ ਜਾਂ ਮਰਾਂਗੇ, ਤੇ ਮੀਟਿੰਗ ਜਿਹੜੀ ਆ ਸਬ ਕੈਬਨਿਟ ਸਬ ਕਮੇਟੀ ਨਾਲ ਲੈ ਕੇ ਹਟਾਂਗੇ। ਮੀਟਿੰਗ ਨਹੀਂ ਦੇਣਗੇ ਤੇ ਅੱਜ ਅਸੀਂ ਅਮਨ ਅਰੋੜੇ ਦਾ ਘਰ ਜਿਹੜਾ ਉਹਨੂੰ ਨਹੀਂ ਖੁੱਲਣ ਦਿਆਂਗੇ। ਗੋਲੀ ਚਲਾ ਲੈਣ, ਲਾਠੀਆਂ ਮਾਰ ਲੈਣ, ਜੋ ਮਰਜ਼ੀ ਕਰ ਲੈਣ, ਆਪਣਾ ਐਕਸ਼ਨ ਪੂਰਾ ਕਰਕੇ ਜਾਵਾਂਗੇ।
ਅਗਲਾ
ਕਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਜੁੜੀਆਂ?
ਸਤਾਈ ਜਥੇਬੰਦੀਆਂ, S C, S C, B C employees and social organisation and religious ਜਿਹੜੀਆਂ ਆਰਗੇਨਾਈਜੇਸ਼ਨ ਉਹ ਹੈ।
ਜੇ ਅੱਜ ਤੁਹਾਡੀ ਗੱਲ ਨਹੀਂ ਸੁਣੀ ਜਾਂਦੀ, ਅਮਨ ਅਰੋੜਾ ਜੀ ਨਹੀਂ ਸੁਣਦੇ, ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ?
ਅੱਜ ਸੁਣਾ ਕੇ ਜਾਵਾਂਗੇ ਜਿੰਨਾ ਕੁ ਸਾਨੂੰ ਆਪਣੀ ਤਾਕਤ ਤੇ ਵਿਸ਼ਵਾਸ ਹੈ। ਸਿਆਪਾ ਕਰਾਂਗੇ ਪੂਰਾ ਤੇ ਮੁੜ ਕੇ ਅਸੀਂ ਪੰਜ ਅਕਤੂਬਰ ਨੂੰ ਜਿਹੜਾ ਜਿਹੜਾ ਹੈ, ਉਹਨੂੰ ਚਾਰ ਚੁਫੇਰਿਓਂ ਘੇਰ ਕੇ ਉੱਥੇ ਕੱਲੇ ਕੱਲੇ ਦੁਕਾਨ ਤੇ ਔਰ ਕੱਲੇ ਕੱਲੇ ਘਰ ਜਾ ਕੇ ਦੱਸਾਂਗੇ ਵੀ ਆਹ ਜਿਹੜਾ ਤੁਸੀਂ ਦਲਿਤ ਬਣਾ ਕੇ ਭੇਜਿਆ, ਦਲਿਤ ਨਹੀਂ ਹੈ, ਦਲਿਤ ਦੋਖੀ ਆ ਇਹ। ਇਹਦਾ ਸਿਆਸੀ ਭਵਿੱਖ ਜਿਹੜਾ ਤੁਹਾਡੇ ਹੱਥ 'ਚ ਹੈ, ਸਾਡਾ ਭਵਿੱਖ ਖਰਾਬ ਕਰ ਦਿੱਤਾ ਇਹਨੇ। ਔਰ ਉਹ ਪੂਰਾ ਆਪਣਾ ਲੋ- ਕਰਾਂਗੇ ਜਦ ਤੱਕ ਇਹ ਜੇ ਗੈਟਰ ਕੇ ਰਿਪੋਰਟ ਲਾਗੂ ਨਹੀਂ ਹੁੰਦੀ। ਭਾਵੇਂ ਬਾਈ ਆ, ਸਤਾਈ ਆ ਜਾਏ ਤੇ ਭਾਵੇਂ ਅਗਲੀ ਕੋ ਆ ਜਾਏ, ਲੱਗੇ ਰਹਾਂਗੇ। ਪਰ ਇੱਕ ਗੱਲ ਜ਼ਰੂਰ ਆ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਇਹਨਾਂ ਨੇ ਸਾਡੀਆਂ ਵੋਟਾਂ ਲੈ ਕੇ ਬਾਬਾ ਸਾਹਿਬ ਦਾ ਨਾਮ ਵਾਸਤਾ ਪਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦਾ ਵਾਸਤਾ ਪਾ ਕੇ ਵੋਟਾਂ ਲੈ ਲਈਆਂ ਬਦਲਾਅ ਦੀਆਂ। ਬਦਲਾਅ ਇਹਨਾਂ ਨੇ ਕੀਤਾ, ਬਹੁਤ ਕੀਤਾ। ਬਦਲਾਅ ਇਹਨਾਂ ਨੇ ਇਹ ਕੀਤਾ ਵੀ ਇਹ ਸਾਨੂੰ ਕੁੱਟਣ ਵਾਲੇ ਬਦਲ ਗਏ, ਪਿੰਡਾ ਸਾਡਾ ਸੀ ਕੁੱਟਦੇ ਹੋ ਰਹੇ ਆ। ਤੇ ਅਸੀਂ ਆਪਣੇ ਕਾਡਰ ਕੋਲ ਜਾ ਕੇ, ਘਰੋਂ ਘਰੀ ਜਾ ਕੇ ਬਾਬਾ ਸਾਹਿਬ ਦੀ ਜਿਹੜੀ ਤਾਕਤ ਮਿਲੀ ਆ ਸਾਨੂੰ ਵੋਟ ਦੀ, ਵੋਟ ਦੇ ਅਧਿਕਾਰ ਦੇ ਨਾਲ ਜੇ ਇਹਨਾਂ ਨੇ ਆਪਣਾ ਵਤੀਰਾ ਨਾ ਬਦਲਿਆ, ਜੇ ਦਲਿਤਾਂ ਦੇ ਅਤਿਆਚਾਰ ਨਾ ਬੰਦ ਕੀਤੇ, ਜੇ ਦਲਿਤਾਂ ਦੀਆਂ ਮੰਗਾਂ ਨਾ ਮੰਨੀਆਂ, ਤੇ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨੂੰ ਰਾਜਨੀਤਿਕ ਨਕਸ਼ੇ ਤੋਂ ਲੋਪ ਕਰ ਦਿਆਂਗੇ, ਸਾਡੀ ਕਮਿਟਮੈਂਟ ਹੈ।
ਥੋੜਾ ਕਰ ਲਓ ਸਿੱਧਾ।
ਐਕਸ਼ਨ ਕਮੇਟੀ ਦੇ ਸਮੂਹ ਅਹੁਦੇਦਾਰ ਸਾਹਿਬਾਨ, ਸਰਦਾਰ ਜਸਵੀਰ ਸਿੰਘ ਜੀ ਪਾਲ ਜਿਹੜੇ ਚੇਅਰਮੈਨ ਨੇ ਇਸ ਐਕਸ਼ਨ ਕਮੇਟੀ ਦੇ, ਤੇ ਉਹਨਾਂ ਸਾਰੀ ਕਮੇਟੀ ਵੱਲੋਂ, ਐਕਸ਼ਨ ਕਮੇਟੀ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਅੱਜ ਧਰਨਾ ਮੁਜ਼ਾਹਰਾ ਸੁਨਾਮ ਵਿਖੇ ਰੱਖਿਆ ਗਿਆ ਸੀ, ਉਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨਾਲ ਗੱਲ ਹੋਈ, ਮਾਨਯੋਗ ਮੰਤਰੀ ਸਾਹਿਬ ਨਾਲ ਗੱਲ ਹੋਈ। ਸਾਡੇ ਰਿਸਪੈਕਟਡ ਸਰਦਾਰ ਹਰਵਿੰਦਰ ਸਿੰਘ ਜੀ ਖਹਿਰਾ ਡੀਐਸਪੀ ਸੁਨਾਮ, ਸ਼੍ਰੀ ਪ੍ਰਤੀਕ ਜਿੰਦਲ ਜੀ ਐਸਐਚਓ ਸੁਨਾਮ, ਸਾਰੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਇੱਥੇ ਹਾਜ਼ਰ ਹੈ। ਅਸੀਂ ਮਾਨਯੋਗ ਮੰਤਰੀ ਸਾਹਿਬ ਦੇ ਬਿਹਾਫ ਤੇ ਐਸਡੀਐਮ ਸਾਹਿਬ ਵੱਲੋਂ ਐਕਸ਼ਨ ਕਮੇਟੀ ਦੀ ਇੱਕ ਮੀਟਿੰਗ, ਜੋ ਕਮੇਟੀ ਦੀ ਮੰਗ ਸੀ, ਉਹ ਸਰਕਾਰ ਨਾਲ ਚਾਰ ਨੌ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ ਕਿਸਾਨ ਆਪਣੇ ਪੰਜਾਬ ਭਵਨ ਦੇ ਵਿੱਚ ਫਿਕਸ ਕਰਵਾ ਦਿੱਤੀ ਗਈ ਹੈ। ਜਿਵੇਂ ਸਰਦਾਰ ਜਸਵੀਰ ਸਿੰਘ ਜੀ ਨੇ ਕਿਹਾ ਕਿ ਮਾਨਯੋਗ ਡੀਸੀ ਸਾਹਿਬ ਤੱਕ ਦੇ ਧਿਆਨ ਚ ਲਿਆ ਕੇ ਅਸੀਂ ਹਰ ਸੰਭਵ ਯਤਨ ਕਰਾਂਗੇ। ਮਾਨਯੋਗ ਮੰਤਰੀ ਸਾਹਿਬ ਨੂੰ ਇਹ ਜੋ ਤੁਹਾਡਾ ਅੱਜ ਦਾ ਸਾਨੂੰ
ਸਾਡੀ ਸੋਚ ਤੇ।
ਹਾਂਜੀ, ਨੀਲੋ ਸਾਹਿਬ ਨੇ ਬੋਲਣਾ ਸੀ ਇੱਥੇ ਹੁਣ। ਆਓ ਜੀ ਨੀਲੋ ਸਾਹਿਬ।
ਇਹਨਾਂ ਨੇ
ਅੱਜ ਐਕਸ਼ਨ ਕਮੇਟੀ ਦੇ ਸੱਦੇ ਤੇ ਵੱਖ-ਵੱਖ ਪਿੰਡਾਂ ਚੋਂ ਆਏ ਨਰੇਗਾ ਵਰਕਰ ਔਰ ਵੱਖ-ਵੱਖ ਪਿੰਡਾਂ ਤੋਂ ਆਏ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਐਕਸ਼ਨ ਕਮੇਟੀ ਦੇ ਝੰਡੇ ਥੱਲੇ ਹੋਰ ਐਕਸ਼ਨ ਜਸਬੀਰ ਸਿੰਘ ਪਾਲ ਜੀ, ਹੋਰ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ। ਅੱਜ ਲੰਬਾ ਜੀ, ਅੱਜ ਆਪਾਂ ਅਮਨ ਅਰੋੜਾ ਜੀ ਦਾ ਅੜੀਅਲ ਵਤੀਰਾ ਤੋੜਨ ਦੇ ਵਿੱਚ ਕਾਮਯਾਬ ਹੋਇਆ। ਅਸੀਂ ਲੰਮੇ ਸਮੇਂ ਤੋਂ ਅਮਨ ਅਰੋੜਾ ਜੀ ਦੀ ਕੋਠੀ ਆਉਂਦੇ ਰਹੇ। ਅੱਜ ਅਸੀਂ ਖੜਿਆਲ ਸਾਹਿਬ, ਉਹ ਸਾਡੇ ਬਲਵਿੰਦਰ ਸਿੰਘ ਜ਼ਿਲ੍ਹੇਦਾਰ ਸਾਹਿਬ, ਹੋਰ ਸਾਥੀ ਅਸੀਂ ਮਿਲਦੇ ਰਹੇ। ਇਹ ਟਾਲ ਮਟੋਲ ਕਰਦੇ ਰਹੇ ਔਰ ਇਹਨਾਂ ਦਾ ਇੱਕ ਚੈਲੰਜ ਕੀਤਾ, ਉਹ ਅਸੀਂ ਚੈਲੰਜ ਇਹਨਾਂ ਦਾ ਕਬੂਲ ਕੀਤਾ। ਇਹ ਕਹਿੰਦੇ ਵੀ ਜੇ ਕੋਈ ਪ੍ਰੋਟੈਸਟ ਕਰਨਾ, ਧਰਨਾ ਮਾਰਨਾ, ਮਾਰ ਲਿਓ। ਅੱਜ ਧਰਨਾ ਮਾਰਿਆ, ਅੱਜ ਚੀਕਾਂ ਨਿਕਲ ਗਈਆਂ। ਅੱਜ ਧਰਨਾ ਮਾਰਿਆ, ਚੀਕਾਂ ਨਿਕਲ ਗਈਆਂ। ਅੱਜ ਚੀਕਾਂ ਨਿਕਲ ਗਈਆਂ। ਔਰ ਔਰ ਡੀਐਸਪੀ ਸਾਹਿਬ ਬੈਠੇ ਆਏ ਹੈ ਔਰ ਨਾਲ ਐਸਡੀਐਮ ਸਾਹਿਬ ਆਏ ਹੈ। ਇਹਨਾਂ ਨੇ ਇੱਕ ਚਿੱਠੀ ਆ ਜਿਹੜੀ ਅਮਨ ਅਰੋੜਾ ਜੀ ਦੀ ਅਪਰੂਵਲ ਤੇ, ਅਮਨ ਅਰੋੜਾ ਜੀ ਦੀ ਮਨਜ਼ੂਰੀ ਤੇ, ਉਹ ਸਾਨੂੰ ਚਾਰ ਨੌ ਦੀ ਜਿਹੜੀ ਪੱਚੀ ਦੀ ਚਿੱਠੀ ਹੈ ਪੰਜਾਬ ਭਵਨ ਦੀ ਐਕਸ਼ਨ ਕਮੇਟੀ ਨੂੰ ਮੀਟਿੰਗ ਦੀ ਦਿੱਤੀ ਹੈ। ਆਪਾਂ ਇਹਦਾ ਅੜੀਅਲ ਵਤੀਰਾ ਤੋੜਨ 'ਚ ਕਾਮਯਾਬ ਹੋਏ।
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਪਹਿਲਾਂ ਵੀ ਅਸੀਂ ਵਾਰ-ਵਾਰ ਕਹਿੰਦੇ ਰਹੇ ਹਾਂ ਲਿਖਤੀ ਪੱਤਰ ਦਿੱਤਾ ਜਾਵੇ, ਉਹ ਦਿੱਤਾ ਨਹੀਂ ਹੈ। ਇਸ ਕਰਕੇ ਅੱਜ ਦਾ ਜਿਹੜਾ ਐਕਸ਼ਨ ਹੈ ਇਹ ਕਾਮਯਾਬ ਹੋਇਆ। ਔਰ ਜਿੰਨੇ ਵੱਖ-ਵੱਖ ਪਿੰਡਾਂ ਤੋਂ ਆਇਆ, ਨਰੇਗਾ ਮਜ਼ਦੂਰ ਆਇਆ, ਉਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਇਆ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਸਵਾਗਤ।